ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਸਰ ਜੇਲ੍ਹ ਦੇ ਵਿੱਚੋਂ ਪੰਜ ਆਦਮੀਆਂ ਨੇ ਹੋਰ ਨਵੇਂ ਪੰਜ ਆਦਮੀਆਂ ਨੇ ਭੁਖੜਤਾਲ ਹੋਰ ਸ਼ੁਰੂ ਕੀਤੀ ਹੈ ਦੇਖੋ ਸਾਡੀ ਇਹ ਆ ਲੜਾਈ ਕਿ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜੇ ਹੀ ਧੱਕੇਸ਼ਾਹੀ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਇੱਕ ਵਿਅਕਤੀ ਦੇ ਨਾਲ ਹੋਏਗੀ ਹੁਣ ਇੱਥੇ ਵੱਡਾ ਸਵਾਲ ਇਹ ਹੀ ਬੇਬ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ ਕੀ ਉਹ ਸਰਕਾਰ ਦਾ ਅੱਜ ਸਪਸ਼ਟ ਨਜ਼ਰ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮ ਐਲ ਏ ਸ਼ਰੀਆਮ ਗੁੰਨਾ ਕਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾਰ ਕੇ ਕੰਮ ਕਰ ਰਿਹਾ ਸੋ ਇਹਦੇ ਰੋਸ ਦੇ ਵਿੱਚੋਂ ਐਸ ਕੇਐਮ ਨੌਨ ਪੋਲਿਟਿਕਲ ਦੀ ਰਾਤ ਮੀਟਿੰਗ ਹੋਈ ਹੈ ਔਰ ਐਸ ਕੇਐਮ ਨੌਨ ਪੋਲਿਟਿਕਲ ਨੇ ਕੱਲ ਇੱਕ ਪ੍ਰੋਗਰਾਮ ਦਿੱਤਾ ਰਾਤ ਜੀ ਜਿਹੜਾ ਇਹਦੇ ਵਿੱਚ ਜਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ ਉਹਨਾਂ ਨੇ ਪ੍ਰੋਗਰਾਮ ਲੈ ਕੇ ਆ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ 3 ਤਰੀਕ ਨੂੰ ਇਸੇ ਰੋਸ਼ ਦੇ ਵਿੱਚ ਉਹ ਕਿ ਲੋਕਾਂ ਦੇ ਨਾਲ ਬੇਇਨਸਾਫੀ ਜੇ ਲੋਕਾਂ ਨੇ ਤੁਹਾਨੂੰ 92 ਐਮਐਲਏ ਜਿਤਾਏ ਹੈ ਨਾ ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ ਲੋਕਾਂ ਨੂੰ ਧੱਕੇ ਸ਼ਾਹੀ ਦੀ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ ਲੋਕਾਂ ਨੂੰ ਨਜਾਤ ਦੇਵੋਗੇ ਇਹਨਾਂ ਤੋਂ ਲੇਕਿਨ ਤੁਸੀਂ ਤਾਂ ਉਸ ਤੋਂ ਬਾਅਦ ਦੇਣ ਲੱਪੇ ਇਹਦੇ ਲਈ ਕੱਲ ਨੂੰ 3 ਤਰੀਕ ਨੂੰ 11 ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੋਕਣ ਦਾ ਪ੍ਰੋਗਰਾਮ ਹੋਵੇ ਸਿ ਫੋਕਾਂਗੇ ਅਗਲੀ ਹਾਂਜੀ ਆ ਮੈਂ ਦੱਸ ਦੇਣਾ ਸਾਰਾ ਗੱਲ ਕੁਐਸਚਨ ਬਾਅਦ ਚ ਕਰਦੇ ਹਾਂ ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਦੇਖੋ ਅੱਜ ਪਤਾ ਲੱਗਿਆ ਕਿ ਸਰਪੰਚ ਸਾਹਿਬ ਨੂੰ ਡੀਸੀ ਸਾਹਿਬ ਨੇ ਬੁਲਾਇਆ ਇਹ ਕਹਿ ਰਹੇ ਨੇ ਕਿ ਦੇਖੋ ਹੁਣ ਪਾਈਪਲਾਈਨ ਤਾਂ ਨਿਕਲੀ ਗਈ ਤੁਸੀਂ ਆਪ ਦਾ ਪ੍ਰੋਟੈਸਟ ਕਰਨਾ ਬੰਦ ਕਰ ਦਿਓ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਤੁਹਾਨੂੰ ਅਸੀਂ ਕੁੱਟ ਲਿਆ ਤੁਹਾਨੂੰ ਅਸੀਂ ਕੁੱਟ ਕੇ ਅੰਦਰ ਤਾੜ ਕੇ ਜੇਲ੍ਹਾਂ 'ਚ ਸਿੱਟ ਕੇ ਤੁਹਾਡੀਆਂ ਧੀਆਂ ਤੁਹਾਡੀਆਂ ਮਾਤਾਵਾਂ ਪੈਣਾ ਦੀ ਬੇਇੱਜ਼ਤੀ ਕਰਕੇ ਉਹਨਾਂ ਦੀਆਂ ਚੁੰਨੀਆਂ ਖਿੱਚ ਕੇ ਅਸੀਂ ਤੁਹਾਡਾ ਗੰਦਾ ਪਾਣੀ ਤਾਂ ਕੱਢ ਕੇ ਲੈ ਗਏ ਆ ਹੁਣ ਤੁਸੀਂ ਰੋਬਣਾ ਹੁੰਦਾ ਸੀ ਰੋਲਾ ਨਾ ਪਾਓ ਹੁਣ ਤੁਸੀਂ ਪੱਟਾ ਸਟ ਬੰਦ ਕਰ ਦਿਓ ਇਹ ਕਿਹਾ ਗਿਆ ਇਹ অতি ਕਨੌਨੀ ਤੇ ਸ਼ਰਮਨਾਕ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਸਾਡੇ ਆਦਮੀ ਜੇਲ੍ਹ ਚ ਬੈਠੇ ਨੇ ਇਸ ਪਿੰਡ ਦੇ 20 ਦੇ ਕਰੀਬ ਬੰਦੇ ਜੇਲ੍ਹ ਚ ਬੈਠੇ ਨੇ ਸਾਡੇ ਆਗੂ ਜੇਲ੍ਹ ਚ ਬੈਠੇ ਨੇ ਤੇ ਇੰਨੇ ਆਗੂਆਂ ਨੂੰ ਜੇਲ੍ਹ ਚ ਸਿੱਟ ਕੇ ਉਹਨਾਂ ਜਿਹੜੇ ਟੁੱਕੜ ਹੜਤਾਲ ਤੇ ਬੈਠੇ ਨੇ ਪੰਜ ਹੋਰ ਬੈਠ ਗਏ ਉਹਨਾਂ ਦੀ ਰਹਿ ਜਾਣੇ ਬਿਨਾ सरपंच ਜਾਂ ਕੌਣ ਹੈ ਕੌਣ ਕੌਣ ਫੈਸਲਾ ਕਰ ਲੇਗਾ ਮੈਂ ਕਹੋ ਕਿਵੇਂ ਫੈਸਲਾ ਕਰ ਲਾਂਗਾ ਜੀ ਇਕੱਲਾ ਇੱਥੇ ਬੈਠ ਕੇ ਸਾਡੇ ਸਾਰੇ ਬੰਦੇ ਰਿਹਾ ਕਰਨ ਬੰਦੇ ਸਾਡੇ ਵਿੱਚ ਆਉਣ ਅਸੀਂ ਉਹਨਾਂ ਨਾਲ ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਪ੍ਰੋਟੈਸਟ ਨੂੰ ਕਿਸ ਰੂਪ ਦੇ ਵਿੱਚ ਲੈ ਕੇ ਜਾਣਾ ਹੈ ਕਿਵੇਂ ਕਰਨਾ ਹੈ ਲੋਕਾਂ ਦੀ ਲੜਾਈ ਪਾਈਪਾ ਪੈਣ ਨਾਲੋਂ ਵੱਡੀ ਲੜਾਈ ਤੇ ਨਾ ਗੰਦਾ ਪਾਣੀ ਆਏਗਾ ਅਜੇ ਤਾਂ ਲੜਾਈ ਚੱਲ ਰਹੀ ਹੈ ਜਿੱਥੇ ਗੰਦਾ ਪਾਣੀ ਛੱਡਣਾ ਉਹਨਾਂ ਪਾਈਪਾਂ ਦੇ ਵਿੱਚ ਉਹਦੇ ਫਿਰ ਲੋਕਾਂ ਦੇ ਛੇਤਰੋ ਛੇਤਰੀ ਹੋਣੇ ਸੋਹ ਲੜਾਈ ਸਾਦੇ ਗੰਦੇ ਪਾਣੀ ਦੀ ਹੈ ਉਹਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਜਾਰੀ ਇੱਕ ਤਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਲੀਅਰ ਕਰ ਰਿਹਾ ਸੀ ਦੂਸਰੀ ਗੱਲ ਤੁਸੀਂ ਸਾਰੇ ਪੱਤਰਕਾਰਾਂ ਨੇ ਦੇਖੀ ਹੋਵੇਗੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਮੈਂ ਲਾਈਵ ਖੁੱਲੀ ਡਿਬੇਟ ਕਰਨ ਲਈ ਖੁੱਲੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਹਾਂ ਕਿਸਾਨ ਜਥੇਬੰਦੀਆਂ ਨੂੰ ਪਹਿਲਾਂ ਤਾਂ ਪਰसों ਮੇਰੇ ਵੱਲੋਂ ਬਿਆਨ ਆ ਗਿਆ ਸੀ ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੇ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਪ੍ਰਧਾਨ ਮੁੱਖ ਮੰਤਰੀ ਜੀ ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ ਅਸੀਂ ਕਬੂਲਿਆ ਅਸੀਂ ਉਹਨੂੰ ਕਹਿੰਨੇ ਆ ਕਿ ਬਹੁਤ ਚੰਗੀ ਗੱਲ ਹੈ ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕਿ ਸਰਕਾਰ 'ਚ ਦਾਮ ਹੈ ਸੱਚਾਈ ਕਿੰਨੀ ਕਹ ਬਹੁਤ ਕੁਝ ਦੱਸਣ ਵਾਲਾ ਹੈ ਪਬਲਿਕ ਦੇ ਸਾਹਮਣੇ ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ ਤੇ ਜੀ ਮੈਂ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾ ਨਹੀਂ ਤਾਂ ਹਰਿਆਣੇ ਨੂੰ ਦਿੱਲੀ ਨੂੰ ਪਾਣੀ ਜਾ ਰਿਹਾ ਹੈ ਪਾਣੀ ਜਾਣਾ ਹੈ ਅਸੀਂ ਫਿਰ ਉਸ ਲਾਈਵ ਡਿਬੇਟ 'ਚ ਪੁੱਛਾਂਗੇ ਭਗਵੰਤ ਮਾਨ ਜੀ 4000 ਕਿਊਸਿਕ ਪਾਣੀ ਦੇਣ ਲੱਗੇ ਨੇ ਪੰਜਾਬ ਦੀ ਰਹਿ ਜਾਣੀ ਪੁੱਛਿਆ ਲੋਕਾਂ ਤੋਂ ਚੁੱਪਚੀਪੀਤੇ ਸੈਨ ਕਰ ਕਰਕੇ ਦੇਈ ਜਾ ਰਹੇ ਹਾਂ ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਨਾ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ ਔਰ ਅਮਲ 'ਚ ਕੀ ਕਰ ਰਹੇ ਹੋ ਬਿਆਨਨਾ 'ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਤੇ ਅਮਲ 'ਚ ਤੁਸੀਂ ਕੀ ਕੀਤਾ ਹੈ ਤੁਸੀਂ ਇਹ ਕਿਹਾ ਮਤਾ ਪਾਸ ਕੀਤਾ ਹੈ ਕਿ 1981 ਦਾ ਜਿਹੜਾ ਰਜੀਵ ਲੋਂਗੋਵਾਲ ਸਮਝੌਤਾ ਹੈ ਉਸ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਆ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ ਮੈਂ ਕਹਿਣਾ ਚਾਹਣਾ ਭਗਵੰਤਾਨ ਨੂੰ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਜੀ ਅਕਲ ਤੋਂ ਕੰਮ ਲਓ ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਜੀਵ ਲੋਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ ਪੰਜਾਬ ਦੇ ਪਾਣੀਆਂ ਦਾ ਰਾਖਾ ਹੋਣ ਵਾਲਾ ਮੁੱਖ ਮੰਤਰੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹਣਾ ਤੇ ਮੁੱਖ ਮੰਤਰੀ ਨੂੰ ਵੀ ਉਹ ਭਾਈ ਪਾਣੀਆਂ ਦਾ ਜੇ ਸਮਝੌਤਾ ਕਰਨਾ ਜੇ ਪਾਣੀਆਂ ਦਾ ਕੋਈ ਫੈਸਲਾ ਕਰਨਾ ਤੇ ਰਾਈਟ ਕਿਹਦੇ ਕੋਲੇ ਆ ਪੰਜਾਬ ਵਿਧਾਨ ਸਭਾ ਕੋਲੇ ਇੱਕ ਇਹ ਅਧਿਕਾਰ ਹੈ ਨਾ ਕੋਈ ਮੁੱਖ ਮੰਤਰੀ ਨਾ ਕੋਈ ਮੰਤਰੀ ਨਾ ਕੋਈ ਸੰਤਰੀ ਨਾ ਕਿਸੇ ਪਾਰਟੀ ਦਾ ਪ੍ਰਧਾਨ ਕੋਈ ਸਾਡੇ ਪਾਣੀਆਂ ਦਾ ਫੈਸਲਾ ਨਹੀਂ ਕਰ ਸਕਦਾ ਤੇ ਇਹ ਫੈਸਲਾ ਕਿਹਨੇ ਕੀਤਾ ਸੀ ਸੰਤ ਅਰਜਨ ਸਿੰਘ ਲੋਂਗਵਾਲ ਨੇ ਉਹ ਕੋ ਪਾਰਟੀ ਪ੍ਰਧਾਨ ਸੀ ਸਾਡੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਹੋਇਆ ਤੇ ਜੇ ਵਿਧਾਨ ਸਭਾ ਚ ਮਤਾ ਨਹੀਂ ਪਾਸ ਹੋਇਆ ਤਾਂ ਉਹ ਜਿਹੜਾ ਸਮਝੌਤਾ ਸੀ ਉਹ ਇਲਿਗਲ ਸੀ ਗੈਰ ਕਾਨੂੰਨੀ ਸੀ ਅੱਜ ਤੱਕ ਅਸੀਂ ਇਸ ਗੱਲ ਦੇ ਉੱਤੇ ਲੜਨ ਜੁਗ ਰਹੇ ਸੀਗੇ ਕਿ ਇਹ ਗੈਰ ਕਾਨੂੰਨੀ ਸਮਝੌਤਾ ਹੈ ਤੇ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਹੋਂਦੀ ਗੱਲ ਕਰਦਾ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਕੇ ਕਿ ਅਸੀਂ ਇਹ ਪਾਣੀ ਦੀ ਮੁਰ ਦੁਬਾਰਾ ਵੰਡ ਕਰਨੀ ਹੈ ਤੂੰ ਤਾਂ ਉਹਨੂੰ ਲੀਗਲਾਈਜ਼ ਕਰਤਾ ਜਿਹੜਾ ਸਾਡਾ ਪਾਣੀ ਬਾਹਰ ਜਾ ਰਿਹਾ ਹੈ ਸੋ ਇੱਕ ਗੱਲ ਇਹ ਨਹੀਂ ਹੈ ਬਹੁਤ ਗੱਲਾਂ ਨੇ ਬਹੁਤ سارے ਇਸ਼ੂ ਨੇ ਮੈਂ ਕਹਿੰਦਾ ਸ਼ੁਕਰ ਹੈ ਮੇਰੇ ਪਰਮਾਤਮਾ ਦਾ ਕਿ ਅੱਜ ਉਹਨਾਂ ਨੇ ਕਿਹਾ ਹੈ ਕਿਸੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਖੁੱਲੀ ਡਿਬੇਟ ਕਰਨ ਲਈ ਤਿਆਰ ਹਾਂ ਔਰ ਲਾਈਵ ਡਿਬੇਟ ਕਰਨ ਲਈ ਤਿਆਰ ਹਾਂ ਅਸੀਂ ਜ਼ਰੂਰ ਭਗਵੰਤ ਮਾਨ ਦੀ ਇਸ ਚੁਣੌਤੀ ਨੂੰ ਕਬੂਲਦੇ ਹਾਂ ਜਗ੍ਹਾ ਦੱਸੇ ਡੇਟ ਦੇਵੇ ਇੱਕ ਇੱਕ ਚੈਨਲ ਨੂੰ ਆਵਾਜ਼ ਮਾਰੇ ਉਹਦੇ ਫਿਰ ਇਹ ਨਾ ਕਰਨ ਕਿ ਪੱਤਰਕਾਰ ਨਹੀਂ ਆਉਂਦੇ ਨੇ ਪੱਤਰਕਾਰ ਨਹੀਂ ਆਉਂਦੇ ਇੱਕ ਇੱਕ ਚੈਨਲ}{|\text{National Channel}|} ਸਾਡੇ ਸੋਸ਼ਲ ਮੀਡੀਆ ਦੇ ਛੋਟੇ ਚੈਨਲ ਸਾਰੇ ਉੱਥੇ ਆਉਣ ਸਾਰਿਆਂ ਦੇ ਸਾਹਮਣੇ ਫਿਰ ਖੁੱਲ ਕੇ ਡਿਬੇਟ ਕਰਾਂਗੇ ਦੱਸਾਂਗੇ ਤੂੰ ਤੇਰਾ ਤੂੰ ਕਿੱਲੇ ਪਾਣੀ 'ਚ ਖੜਾ ਹੈ ਤੇ ਅਸੀਂ ਕਿੱਥੇ ਖੜੇ ਹਾਂ ਇਹ ਵੀ ਪੁੱਛਾਂਗੇ ਭਗਵੰਦ ਮਾਨ ਨੂੰ ਅਸੀਂ ਡਿਬੇਟ ਦੇ ਵਿੱਚ ਸ਼੍ਰੀਮਾਨ ਜੀ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਤੇ ਪੰਜਾਬ ਦਾ ਰਾਖਾ ਕਹਿ ਰਿਹਾ ਹੈ ਤੇ ਤੇਰਾ ਸੁਪਰੀਮੋ ਕੀ ਕਹਿ ਰਿਹਾ ਹੈ ਜਲੰਧਰ ਦੇ ਅੰਦਰ ਚੋਣ ਮਹਿੰਮ ਦੇ ਦੌਰਾਨ ਇਹ ਕਹਿ ਕੇ ਗਿਆ ਕਿ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੀ ਲੋੜ ਆ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੇਵਾਂਗੇ ਸਵਾਲ ਹੋਰ ਵੀ ਬੜੇ ਨੇ ਬਹੁਤ سارے ਸਵਾਲ ਅਸੀਂ ਉਸ ਦਿਨ ਲਾਈਵ ਡਿਬੇਟ ਚ ਜੋ ਵਿੱਚ ਅਸੀਂ ਚਰਚਾ ਦੇ ਵਿੱਚ ਰੱਖਾਂਗੇ ਔਰ ਅਸੀਂ ਮੈਂ ਤੁਹਾਡੇ ਚੈਨਲ ਦੇ ਫਿਰ ਕਹਿੰਨਾ ਭਗਵੰਤ ਮਾਨ ਨੂੰ ਤੇ ਤੁਹਾਡਾ ਚੈਲੰਜ ਅਸੀਂ ਕਬੂਲਦੇ ਆ ਸਮੁੱਚਾ ਐਸਕੇਮ ਨਾਨ ਪੋਲਿਟੀਕਲ ਅਸੀਂ ਬੈਠਾਂਗੇ ਜਿਹੜੇ ਹੋਰ ਜਥੇਬੰਦੀਆਂ ਵੀ ਬੈਠਣਗੀਆਂ ਦੇਖਾਂਗੇ ਤੇਰੀ ਗੱਲ ਦੇ ਵਿੱਚ ਕਿੰਨੀ ਸਚਾਈ ਆ ਪਬਲਿਕ ਨੂੰ ਪਤਾ ਲੱਗੇਗਾ ਤੂੰ ਕਿੰਨੇ ਕਦਮ ਦੇ ਵਿੱਚ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਐਨੀ ਕੁਐਸਚਨ ਤੁਹਾਡਾ ਕੋਈ ਹੋਵੇ ਤਾਂ ਮੈਂ ਉਹਦਾ ਅਜਾ ਪਤਾ ਜਿਸ ਤਰ੍ਹਾਂ ਕੱਲ ਤੁਸੀਂ ਇੱਥੇ ਆਣਾ ਸੀ ਤੇ ਤੁਹਾਨੂੰ ਹਾਊਸ ਰੈਸਟ ਕਰ ਦਿੱਤਾ ਗਿਆ ਸੀ ਅੱਜ ਨਹੀਂ ਤੁਸੀਂ ਕਿੱਧਰ ਦੇਖਿਓ ਸਭ ਤੋਂ ਮਾੜੀ ਗੱਲ ਤਾਂ ਇਹ ਆ ਕਿ ਅਸੀਂ ਕ੍ਰਿਮੀਨਲ ਨਹੀਂ ਆ ਅਸੀਂ ਪੱਤਰਕਾਰਾਂ ਦੇ ਨਾਲ ਆਪਦੀ ਗੱਲਬਾਤ ਕਰਨ ਲਈ ਆ ਰਹੇ ਹਾਂ ਪ੍ਰੈਸ ਦੇ ਮਾਧਿਅਮ ਤੋਂ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਦੱਸਣੀ ਦੱਸਣ ਲਈ ਆ ਰਹੇ ਸੀ ਕਿ ਭਾਈ ਆ ਧੱਕੇਸ਼ਾਹੀ ਹੋ ਰਹੀ ਆ ਪਿੰਡ ਨਾਲ ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ ਉਹ ਸੱਥਾਂ ਵਾਲਿਆਂ ਨੂੰ ਕੁੱਟਿਆ ਜਾ ਰਿਹਾ ਹੈ ਤੁਹਾਡੇ ਮਾਧਿਅਮ ਤੇ ਸਾਡੀ ਗੱਲ ਜਾਣੀ ਆ ਉਹ ਅਸੀਂ ਕਰਨ ਆ ਰਹੇ ਸੀ ਔਰ ਇਹਨਾਂ ਨੇ ਮੈਨੂੰ ਤੜਕੇ ਹੀ ਆ ਕੇ ਕਰੇ ਹਾਊਸ ਰੈਸਟ ਕੀਤਾ ਅੱਜ ਦੀ ਜਿਹੜੀ ਗੱਲ ਆ ਕੱਲ ਕੱਲ ਤੁਹਾਡੀ ਮੈਂ ਮੈਂ ਧੰਨਵਾਦ ਕਰਦਾ ਤੁਹਾਡਾ ਪੱਤਰਕਾਰਾਂ ਦਾ ਜੇ ਜਦੋਂ ਪਤਾ ਲੱਗਿਆ ਕਿ ਹਾਊਸ ਰੈਸਟ ਕਰ ਲਿਆ ਗਿਆ ਤਾਂ ਗੱਲ ਮੇਰਾ ਕਹਲਾ ਇੱਥੇ ਤਾਂ ਮੈਂ ਆ ਕੇ ਹੋ ਸਕਦਾ ਓਨੀ ਗੱਲ ਨਾ ਉੱਪਰ ਕੇ ਜਾਂਦੀ ਜਿਹੜੀ ਤੁਸੀਂ ਚੱਕ ਜੋ ਵਾਰ ਦਿੱਤੀ ਲੋਕਾਂ ਤਾਂ ਗੱਲ ਪਛਾਤੀ ਅੱਜ ਮੈਨੂੰ ਲੱਗਦਾ ਉਹਨਾਂ ਨੂੰ ਇਹ ਲੱਗਿਆ ਵੀ ਇਹ ਪੰਗਾ ਲੈਣਾ ਮਤਲਬ ਸਸਤਾ ਨਹੀਂ ਪੈਂਦਾ ਕਿ ਮਹਿੰਗਾ ਪੈਂਦਾ ਹੈ ਐਸੀ ਬੋਸਰ ਪਰਸਨਰਟੀ ਅੱਜ ਵੀ ਮਤਲਬ ਕਿਹੜਾ ਮਾਰ ਕੇ ਗਈ ਹੈ ਮੇਰੇ ਕੋਲੇ ਤੜਕੇ ਡੀਐਸਪੀ ਆ ਗਿਆ ਸੀ ਮੈਨੂੰ ਕਹਿ ਰਹੇ ਸੀਗੇ ਜੀ ਤੁਸੀਂ ਅੱਜ ਮੈਂ ਕਿਹਾ ਵੀ ਬਠਿੰਡੇ ਫੇਰ ਜਾ ਰਹੇ ਆ ਕਹਿੰਦੇ ਜੀ ਤੁਸੀਂ ਫਿਰ ਮਤਲਬ ਬਠਿੰਡੇ ਜਾਣਾ ਹੈ ਤਾਂ ਤੁਹਾਡਾ ਇੱਥੇ ਯਾਨੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਮਤਲਬ ਇਹ ਸੀਗਾ ਵੀ ਬਠਿੰਡੇ ਵਾਲਾ ਪ੍ਰੋਗਰਾਮ ਕੈਨਸਲ ਕਰੋ ਤੇ ਤੁਹਾਡੇ ਇੱਥੇ ਐਮਐਲਏ ਆ ਰਿਹਾ ਹੈ ਐਮਐਲਏ ਨੂੰ ਸਵਾਲ ਜਵਾਬ ਕਰ ਲਓ ਮੈਂ ਕਿਹਾ ਵੀ ਐਮਐਲਏ ਨੂੰ ਜਿਹੜੇ ਸੀ ਸਵਾਲ ਕਰਨੇ ਉਹ ਸਾਡੇ ਮੁੰਡ-ਮੁੰਡੇ ਹੈਗੇ ਨੇ ਨਹੀਂ ਐਮਐਲਏ ਉੱਥੇ ਮਿਲਦੇ ਕਿੱਥੇ ਸਾਡਾ ਸਾਡਾ ਐਮਐਲਏ ਜਾ ਰਿਹਾ ਉੱਥੇ ਯਾਨੀ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਯਾਨੀ ਮੂਰਖ ਬਣਾਉਣ ਵਾਲੀ ਗੱਲ ਸੀਗੀ ਕਿ ਤੁਸੀਂ ਉਧਰ ਕਿਉਂ ਜਾਣਾ ਪ੍ਰਧਾਨ ਜੀ ਐਮ ਐਲ ਏ ਸਾਹਿਬ ਆ ਰਹੇ ਨੇ ਇੱਥੇ ਮੈਂ ਕਿਹਾ ਵੀ ਉਹ ਮੇਰਾ ਨਿਸ਼ਾਨਾ ਜਿਹੜਾ ਉਹ ਵੱਖਰਾ ਨਿਸ਼ਾਨਾ ਹੈ ਇੱਥੋਂ ਮੈਂ ਅੱਜ ਇਹਦੇ ਤੋਂ ਜਿੱਥੇ ਮੈਂ ਪੂਰੀ ਦੁਨੀਆ ਦੇ ਵਿੱਚ ਸਦਾ ਲੜਾਈ ਤੁਸੀਂ ਕੱਲ ਬਚਾਈ ਆ ਮੈਂ ਬੇਨਤੀ ਕਰਾਂ ਕੱਲ ਬਹੁਤ ਮਤਲਬ ਤੁਹਾਡੀ ਕਿਰਪਾ ਹੋਈ ਹੈ ਤੁਹਾਡੀ ਮਿਹਰਬਾਨੀ ਮੈਂ ਸਾਰਿਆਂ ਦੀ ਦੁਬਾਰਾ ਕਰਦਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦੇ ਤੱਕ ਇਸ ਧੱਕੇ ਸ਼ਾਹੀ ਦੇ ਸੁਨੇਹੇ ਨੂੰ ਤੁਸੀਂ ਪਹੁੰਚਾਇਆ ਔਰ ਮੈਂ ਇੱਕ ਹੋਰ ਗੱਲ ਤੁਹਾਡੇ ਚੈਨਲ ਆ ਦੇ ਇੱਥੇ ਦੱਸ ਦਿਆਂ ਕਿ ਦੇਖੋ ਹਰਿਆਣਾ ਗਵਰਨਮੈਂਟ ਨੇ ਸਾਡੇ ਜਿਹੜੇ ਹਰਿਆਣੇ ਦੇ ਕਿਸਾਨ ਨੇ ਨੌਜਵਾਨ ਨੇ ਸਾਡੀਆਂ ਬੀਬੀਆਂ ਨੇ ਉਹਨਾਂ ਦੇ ਉੱਤੇ ਅੰਦੋਲਨ ਦੇ ਦੌਰਾਨ ਕੇਸ ਰਜਿਸਟਰ ਕੀਤੇ ਅੱਜ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਮੈਂ ਤੁਹਾਡੇ ਚੈਨਲ ਦੇ ਚੈਨਲਾਂ ਦੇ ਮਾਧਿਅਮ ਤੋਂ ਇਹ ਕਹਿਣਾ ਚਾਹੂੰਗਾ ਹਰਿਆਣਾ ਗਵਰਨਮੈਂਟ ਨੂੰ ਕਿ ਐਸਕੇਐਮ ਨਾਨ ਪੋਲੀਟੀਕਲ ਦਾ ਇਹ ਪ੍ਰੋਗਰਾਮ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਸੁਨੇਹਾ ਦਿੰਦਾ ਹੈ ਕਿ ਹਰਿਆਣਾ ਗਵਰਨਮੈਂਟ ਕਿਸੇ ਵੀ ਤਰ੍ਹਾਂ ਦੀ ਅਜਿਹੀ ਤੱਕੇਸ਼ਾਈ ਨਾ ਕਰੇ ਨਹੀਂ ਤਾਂ ਸਾਨੂੰ ਮਜਬੂਰ ਨਾ ਦੁਬਾਰਾ ਕਿਸੇ ਤਰ੍ਹਾਂ ਦਾ ਵੀ ਹੋਰ ਇਸ ਤੋਂ ਵੀ ਤਕੜਾ ਵੱਡਾ ਅੰਦੋਲਨ ਲੜਨੇ ਮਜਬੂਰ ਹੋਣਾ ਪਏਗਾ